ਮੈਂ ਇੱਕ ਕਮਾਲ ਦੀ ਰੀਸੈਂਟ ਇੱਕ ਰਿਸਰਚ ਸਟੱਡੀ ਪੜ੍ਹੀ ਹੈ। ਕਹਿੰਦੇ ਨੇ, people with low self esteem tend to show off more. ਇਹਦਾ ਮਤਲਬ ਹੈ ਵੀ ਜਿਨ੍ਹਾਂ ਦੀ ਸੈਲਫ ਐਸਟੀਮ ਘੱਟ ਹੈ ਨਾ, ਉਹ ਵਿਖਾਵਾ ਵੱਧ ਕਰਦੇ।
ਹੂੰ
ਤੁਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਗੱਲ ਕੀਤੀ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਮੇਰੇ ਕੋਲ ਇੱਕ ਨੈਸ਼ਨਲ ਐਗਰੀਕਲਚਰ ਸਾਇੰਸ ਫੰਡ ਦਾ ਪ੍ਰੋਜੈਕਟ ਆਇਆ ਸੀ, ਫਾਰਮਰ ਸੁਸਾਈਡ ਪ੍ਰੀਵੈਂਸ਼ਨ।
ਹੂੰ ਹੂੰ
ਪਹਿਲਾ ਕੰਮ ਤੇ ਪਰਮਾਤਮਾ ਦੀ ਬਖਸ਼ਿਸ਼ ਨਾਲ ਮੈਂ ਕੀਤਾ ਵੀ ਇਸ ਪ੍ਰੋਜੈਕਟ ਦਾ ਨਾਮ ਰੱਖ ਦਿੱਤਾ ਉਤਸ਼ਾਹ। ਸੁਸਾਈਡ ਪ੍ਰੀਵੈਂਸ਼ਨ ਕਹਿਣ ਦੀ ਬਜਾਏ ਮੈਂ ਉਤਸ਼ਾਹ ਨਾਮ ਰੱਖ ਦਿੱਤਾ, ਕਿਉਂਕਿ ਸਾਇੰਟਿਫਿਕ ਸਟੱਡੀ ਸੀ, ਖੋਜਾਂ ਅਸੀਂ ਕਰ ਰਹੇ ਸੀ। ਉਸ ਵੇਲੇ ਦਾ ਕਾਮਨ ਨੈਰੇਟਿਵ ਇਹ ਸੀਗਾ ਕਿ ਕਰਜ਼ਾ ਇੱਕ ਕਾਰਨ ਹੈ ਖੁਦਕੁਸ਼ੀਆਂ ਦਾ, ਤੇ ਵੀ ਜੇ ਤੁਸੀਂ ਕਰਜ਼ਾ ਮਾਫ ਕਰ ਦਿਓ, ਖੁਦਕੁਸ਼ੀਆਂ ਰੁਕ ਜਾਣਗੀਆਂ। ਜਦੋਂ ਮੈਂ ਖੋਜ ਸ਼ੁਰੂ ਕੀਤੀ, ਹਾਲਾਂਕਿ ਮੈਂ ਆਪਣੀ ਰਿਸਰਚ ਦੇ ਵਿੱਚ ਇਹ ਗੱਲ ਕਹੀ ਕਿ ਕਰਜ਼ਾ ਮਾਫ ਕਰਨਾ ਚਾਹੀਦਾ ਹੈ, ਪਰ ਨਾਲ ਦੀ ਨਾਲ ਮੈਂ ਇਹ ਗੱਲ ਕਹੀ ਕਿ ਇਕੱਲਾ ਕਰਜ਼ਾ ਹੀ ਖੁਦਕੁਸ਼ੀਆਂ ਦਾ ਕਾਰਨ ਨਹੀਂ ਹੈ।
ਹੂੰ
ਇੰਗਲਿਸ਼ ਵਿੱਚ ਕਹਿੰਦੇ, debt is the reason.
ਹੂੰ
Debt, D E B T, ਇੱਕ ਡੀ ਹੈ ਨਾ। ਖੋਜਾਂ ਕਰਦੇ ਕਰਦੇ ਗੁਰਦੀਪ ਜੀ, ਮੈਨੂੰ ਲੱਭਿਆ ਇੱਕ ਡੀ ਨਹੀਂ, ਸੱਤ ਡੀ ਕਾਰਨ ਨੇ ਖੁਦਕੁਸ਼ੀਆਂ ਦੇ।
ਸੱਤ ਡੀ ਕਿਹੜੇ ਸੱਤ ਡੀ ਨੇ?
ਸੱਤ ਡੀ।
ਇੱਕ ਤਾਂ ਡਿਪਰੈਸ਼ਨ ਹੋ ਗਿਆ।
ਪਹਿਲਾ ਇਹ ਪਹਿਲਾ ਡੀ that ਹੋ ਗਿਆ।
ਹੂੰ that.
That ਤੋਂ ਡਿਪਰੈਸ਼ਨ ਵੀ।
ਹੂੰ
ਪਹਿਲਾਂ ਡੈਟ ਤੋਂ ਡਰੱਗਸ ਜ਼ਿਆਦਾ। ਜਿਹੜਾ ਕਰਜ਼ੇ ਵਿੱਚ ਹੈ, ਉਹ ਨਸ਼ੇੜੀ ਬਣ ਜਾਂਦਾ ਤੇ ਜਿਹੜਾ ਨਸ਼ਈ, ਉਹ ਕਰਜ਼ਈ।
ਹੂੰ
ਸੋ ਇਹ ਇੱਕ ਨੈਕਸਸ ਹੈ,
ਹੂੰ
debt, drugs, depression, diseases, disputes, ਲੜਾਈਆਂ, ਹਾਂਜੀ, ਡਿਸਰਿਪਿਊਟ, ਮੇਰੀ ਇੱਜ਼ਤ ਹਟ ਗਈ, ਮੇਰੀ ਮੇਰੀ ਬੇਇੱਜ਼ਤੀ ਹੋ ਗਈ, ਹੈ ਨਾ, ਇੱਕ ਨਾਰਮਲ ਡੈਥ ਵੀ।
ਹੂੰ
ਸੋ ਅਸੀਂ ਇਹ ਲੱਭਿਆ ਕਿ ਸੱਤ ਡੀ ਕਾਰਨ ਨੇ। ਹੁਣ ਜਿਹੜਾ ਡੈਟ ਹੈ, ਡੈਟ ਦਾ ਵੀ ਕਾਰਨ ਕੀ ਹੈ? ਜਦੋਂ ਇਹ ਲੱਭਣ ਚੱਲੇ ਤੇ ਬਹੁਤ ਸਾਰੇ ਲੋਕ ਐਸੇ ਮਿਲੇ ਜਿਹੜੇ ਬਹੁਤ ਵਧੀਆ ਘਰ ਚੱਲ ਰਿਹਾ ਸੀ ਤੇ ਘਰ ਇੱਕ ਕੁੜੀ ਦਾ ਜਾਂ ਇੱਕ ਮੁੰਡੇ ਦਾ ਵਿਆਹ ਕੀਤਾ, ਉਸ ਤੋਂ ਬਾਅਦ ਕਰਜ਼ਈ ਹੋ ਗਏ।
ਹੂੰ ਹੂੰ
ਕਿਉਂ? ਕਿਉਂਕਿ ਵਿਆਹ ਆਪਣੀ ਚਾਦਰ ਤੋਂ ਪੈਰ ਪਸਾਰ ਕੇ ਕੀਤਾ ਗਿਆ, ਵਿਆਹ ਲਈ ਕਰਜ਼ਾ ਲਿਆ ਗਿਆ, ਤੇ ਇਹ ਅਨਪ੍ਰੋਡਕਟਿਵ ਲੋਨ ਹੈ। ਜਿਹੜਾ ਤੁਸੀਂ ਕਰਜ਼ਾ ਲੈ ਕੇ ਵਿਆਹ ਕਰਦੇ ਹੋ ਨਾ, ਵੀ ਇਹ ਇਹ ਤੇ ਤੁਹਾਡਾ ਤੁਹਾਡੇ ਤੇ ਪੱਕਾ ਬਰਡਨ ਹੈ, ਇਹਦੇ 'ਚ ਕੋਈ ਪ੍ਰੋਡਕਸ਼ਨ ਨਹੀਂ ਹੋਣੀ।
ਹੂੰ ਲੋਕਾਂ ਨੇ ਖਾ ਕੇ ਫਿਰ ਵੀ ਮਾੜਾ ਕਹਿ ਹੀ ਦੇਣਾ ਹੈ।
ਖਾ ਕੇ ਫਿਰ ਵੀ ਮਾੜਾ ਹੀ ਕਹਿ ਦੇਣਾ। ਸੋ ਅਸੀਂ ਇਹ ਗੱਲ ਕਹੀ ਆਪਣੀ ਉਸ ਉਤਸ਼ਾਹ ਪ੍ਰੋਜੈਕਟ ਦੇ ਵਿੱਚ, ਇੱਕ ਨਾਰਾ ਬਣ ਗਿਆ ਉਸ ਵੇਲੇ, ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ।
ਤੇ ਸਦਕੇ ਜਾਈਏ, ਮੈਂ ਆਪਣੀ ਯੂਨੀਵਰਸਿਟੀ ਤੇ ਬੜਾ ਮਾਣ ਕਰਦਾ ਵਾਂ ਕਿ ਸਾਡੀ ਯੂਨੀਵਰਸਿਟੀ ਨੇ ਉਸ ਵੇਲੇ ਇੱਕ ਫੈਸਲਾ ਲਿਆ, ਹਾਲਾਂਕਿ ਪ੍ਰੋਜੈਕਟ ਪੂਰਾ ਨਹੀਂ ਹੋਇਆ ਸੀ, ਪ੍ਰੋਜੈਕਟ ਦੀ ਪ੍ਰੋਜੈਕਟ ਦੀ ਹਾਲੀ ਰਿਕਮੈਂਡੇਸ਼ਨਸ ਮੈਂ ਲਿਖੀਆਂ ਨਹੀਂ ਸੀ, ਇਹ ਮਿਡਵੇ ਫਾਈਂਡਿੰਗ ਸੀ।
ਹੂੰ ਹਲੇ ਵੀ ਰਹਿੰਦਾ ਸੀ। ਹੂੰ
ਸੋਲਾਂ 'ਚ ਪ੍ਰੋਜੈਕਟ ਸ਼ੁਰੂ ਹੋਇਆ ਤੇ ਸਤਾਰਾਂ ਦੇ ਕਿਸਾਨ ਮੇਲੇ ਦਾ ਥੀਮ ਪਹਿਲੀ ਵਾਰੀ ਯੂਨੀਵਰਸਿਟੀ ਨੇ ਇੱਕ ਸੋਸ਼ਲ ਜਿਹੜਾ ਥੀਮ ਰੱਖਿਆ ਤੇ ਉਹ ਥੀਮ ਸੀ ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ। ਗੁਰਦੀਪ ਜੀ, ਮੈਨੂੰ ਯਾਦ ਹੈ ਜਦੋਂ ਇਹ ਥੀਮ ਦਾ ਮੀਟਿੰਗ ਵਿੱਚ ਫੈਸਲਾ ਹੋਇਆ, ਮੈਨੂੰ ਪਤਾ ਲੱਗਾ ਵੀ ਇਹ ਫੈਸਲਾ ਹੋ ਗਿਆ ਹੈ ਐਕਸਟੈਂਸ਼ਨ ਦੀ ਮੀਟਿੰਗ ਦੇ ਵਿੱਚ। ਮੈਂ ਫਿਰ ਵੀ ਖੁਸ਼ ਨਹੀਂ ਹੋਇਆ ਕਿਉਂਕਿ ਮੈਨੂੰ ਸੀ ਕਿਸੇ ਨਾ ਕਿਸੇ ਨੇ ਇਹਨੂੰ ਤਾਰਪੀਡੋ ਕਰ ਦੇਣਾ ਹੈ।
ਹੂੰ ਇੱਦਾਂ ਕਿਉਂ ਲੱਗਦਾ ਜੀ?
ਐਦਾਂ ਹੀ ਹੁੰਦਾ ਕਿਉਂਕਿ ਲੋਕ ਬੜਾ ਪ੍ਰੈਸ਼ਰ ਪਾਉਂਦੇ ਨੇ ਵੀ ਇਹੋ ਜਿਹੀ ਗੱਲ ਕਿਉਂ ਕਰਦੇ ਹੋ।
ਹੂੰ
ਚਲੋ ਖੈਰ, ਉਹ ਤਾਰਪੀਡੋ ਨਹੀਂ ਹੋਇਆ। ਦੋ ਹਜ਼ਾਰ ਸਤਾਰਾਂ ਦੇ ਮੇਲੇ ਤੇ ਹਰ ਵਿਭਾਗ ਨੇ ਆਪਣਾ ਇਹ ਥੀਮ ਲਗਾਇਆ ਵੀ ਕਿਸਾਨ, ਅੱਗੇ ਹਰ ਵਾਰੀ ਅਸੀਂ ਬੀਜਾਂ ਦੀ ਗੱਲ ਕਰਦੇ ਹਾਂ, ਫਸਲਾਂ ਦੀ ਗੱਲ ਕਰਦੇ ਹਾਂ, ਪਾਣੀ ਦੀ ਗੱਲ ਕਰਦੇ ਹਾਂ, ਹੈ ਨਾ, ਰਸਾਇਣਾਂ ਦੀ ਗੱਲ ਕਰਦੇ ਹਾਂ। ਪਹਿਲੀ ਵਾਰੀ ਯੂਨੀਵਰਸਿਟੀ ਨੇ ਵਿਆਹਾਂ ਤੇ ਭੋਗਾਂ ਦੀ ਗੱਲ ਕੀਤੀ। ਮੈਨੂੰ ਯਾਦ ਹੈ ਜੀ, ਅਗਲੇ ਦਿਨ ਪੰਜਾਬੀ ਟ੍ਰਿਬਿਊਨ 'ਚ ਖਬਰ ਛਪ ਗਈ ਕਿ ਯੂਨੀਵਰਸਿਟੀ ਨੂੰ ਕੀ ਹੋ ਗਿਆ ਜੀ, ਇਹ ਖੇਤੀਬਾੜੀ ਦੀ ਗੱਲ ਕਰੇ, ਇਹ ਸਾਡੇ ਸਾਡਾ ਸਾਡਾ ਨਹੀਂ ਦਿਲ ਕਰਦਾ ਚੰਗੇ ਵਿਆਹ ਕਰਨ ਨੂੰ।
ਹੂੰ ਹੂੰ
ਤਿੰਨ ਚਾਰ ਦਿਨ ਬਾਅਦ ਅਜੀਤ ਅਖਬਾਰ ਦੇ ਵਿੱਚ ਸੈਂਟਰ ਪੇਜ ਤੇ ਲੇਖ ਛਪ ਗਿਆ ਜੀ, ਯੂਨੀਵਰਸਿਟੀ ਸਾਨੂੰ ਮੱਤਾਂ ਦੇਣ ਲੱਗ ਗਈ ਹੈ।
ਹੂੰ
ਮੈਨੂੰ ਯਾਦ ਹੈ ਉਹਨਾਂ ਦਿਨਾਂ 'ਚ ਇੱਕ ਚੈਨਲ ਨੇ ਮੇਰੀ ਇੰਟਰਵਿਊ ਕੀਤੀ, ਉਸ ਚੈਨਲ ਤੇ ਉਹ ਸੱਜਣ ਵੀ ਆਏ ਸਨ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸੱਚੀ ਦੱਸੋ ਕਿ ਇਹ ਕਾਰਨ ਹੈ ਕਿ ਨਹੀਂ ਹੈ।
ਹੂੰ
ਆਪਾਂ ਇਹ ਨਹੀਂ ਕਹਿੰਦੇ ਵੀ ਕਿਸਾਨ ਚੰਗਾ ਵਿਆਹ ਨਾ ਕਰਨ, ਪਰ ਆਪਾਂ ਘੱਟੋ ਘੱਟ ਇਹ ਕਹਿੰਦੇ ਹਾਂ ਵੀ ਆਪਣੀ ਚਾਦਰ ਤੋਂ ਪੈਰ ਬਾਹਰ ਨਾ ਪਸਾਰੋ, ਕਰਜ਼ਾ ਲੈ ਕੇ ਨਾ ਵਿਆਹ ਕਰੋ।
ਹੂੰ ਇਹਦੇ ਵਿੱਚ ਇਕੱਲੇ ਕਿਸਾਨਾਂ ਦੀ ਗੱਲ ਨਹੀਂ ਸੀ, ਬਾਕੀਆਂ ਦੀ ਵੀ ਸੀਗੀ।
ਸਾਰਿਆਂ ਲਈ ਗੱਲ ਹੈ।
ਹੂੰ
ਅੱਛਾ, ਇੱਕ ਹੋਰ ਗੱਲ ਗੁਰਦੀਪ ਜੀ, ਮਤਲਬ ਲੀਡਰਾਂ ਨੇ ਤੇ ਜਿਹੜੇ ਕੋਈ ਵਿਚਾਰਧਾਰਕ ਕਹਿ ਲਓ ਵੀ ਲੋਕ ਸੀ, ਉਹਨਾਂ ਨੇ ਅਖਬਾਰਾਂ 'ਚ ਖਬਰਾਂ ਲਗਾ ਕੇ ਇਹਦਾ ਵਿਰੋਧ ਸ਼ੁਰੂ ਕੀਤਾ।
ਹੂੰ ਹੂੰ
ਪਰ ਸਾਡੇ ਵਾਈਸ ਚਾਂਸਲਰ ਉਦੋਂ ਡਾਕਟਰ ਬਲਦੇਵ ਸਿੰਘ ਢਿੱਲੋਂ ਹੁੰਦੇ ਸੀ, ਉਹ ਬੜੇ ਬਹੁਤ ਸਟਰੋਂਗ ਸੀਗੇ। ਉਹਨਾਂ ਨੇ ਮੈਨੂੰ ਕਿਹਾ ਵੀ ਸਰਬਜੀਤ ਡਟਿਆ ਰਹਿ, ਆਪਾਂ ਇਹ ਲਹਿਰ ਵਾਪਸ ਨਹੀਂ ਲੈਣੀ।
ਹੂੰ
ਅਗਲਾ ਮੇਲਾ ਬਠਿੰਡੇ ਤੇ ਸੀ, ਉਹਨਾਂ ਨੇ ਮੈਨੂੰ ਕਿਹਾ ਉੱਥੇ ਵੀ ਬੋਲੋ। ਅੱਛਾ, ਕਮਾਲ ਦੀ ਗੱਲ ਜੀ, ਅਸੀਂ ਜਦੋਂ ਇਹ ਥੀਮ ਬਣਿਆ ਨਾ, ਅਸੀਂ ਕਿਸਾਨ ਮੇਲੇ ਤੇ ਆਪਣੀ ਕਿਤਾਬ ਬਣਾ ਦਿੱਤੀ, ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ। ਅੱਛਾ, ਇਹ ਕਿਤਾਬ ਕਿਵੇਂ ਬਣੀ, ਇਹਦੇ ਵੀ ਇੱਕ ਇਤਿਹਾਸ ਹੈ ਜੀ ਕਿ ਇਹ ਸਤੰਬਰ ਦੇ ਮੇਲੇ ਤੇ ਥੀਮ ਦਿੱਤਾ ਗਿਆ ਸੀ ਕਿ ਮਾਰਚ ਦੇ ਮੇਲੇ ਤੇ ਮੈਂ ਇਹਨੂੰ ਪਾਇਲਟਿੰਗ ਕਰ ਰਿਹਾ ਸੀ।
ਹੂੰ
ਪਾਇਲਟਿੰਗ ਹੁੰਦੀ ਹੈ ਵੀ ਤੁਸੀਂ ਪਹਿਲਾਂ ਖੋਜ ਕਰਦੇ ਹੋ, ਜਿਵੇਂ ਪਾਇਲਟ ਗੱਡੀ ਅੱਗੇ ਚੱਲਦੀ ਹੈ ਨਾ ਬਈ ਸਭ ਠੀਕ ਹੈ ਨਾ ਦੇਖਣ ਵਾਸਤੇ, ਤੇ ਆਪਾਂ ਖੋਜ ਕਰ ਰਹੇ ਸੀ ਵੀ ਐਫ ਓ ਜੀ ਜੇ ਲਹਿਰ ਚਲਾਈਏ ਤੇ ਲੋਕਾਂ ਦਾ ਕੀ ਅਸਰ ਹੋਏਗਾ, ਕੀ ਰਿਸਪੌਂਸ ਆਏਗਾ।
ਹੂੰ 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 ਜੀ। ਹੂੰ
ਮੈਂ ਐਨ ਐਸ ਐਸ ਦੇ ਬੱਚਿਆਂ ਨੂੰ ਲੈਕਚਰ ਦੇ ਰਿਹਾ ਸੀ ਵੀ ਅੱਜ ਤੁਸੀਂ ਮੇਲੇ ਤੇ ਆਏ, ਕਿਸਾਨਾਂ ਨਾਲ ਇਹ ਫਾਰਮ ਭਰਾਉਣਾ, ਇਹਦੇ ਬਾਰੇ ਉਹਨਾਂ ਦੇ ਵਿਚਾਰ ਲੈਣੇ ਨੇ। ਮੈਨੂੰ ਨਹੀਂ ਪਤਾ, ਪਿੱਛੇ ਇੱਕ ਕਿਸਾਨ ਖੜਾ ਸੀ ਤੇ ਜਦੋਂ ਮੈਂ ਬੱਚਿਆਂ ਨਾਲ ਗੱਲ ਕਰ ਹਟਿਆ ਤੇ ਉਹ ਕਹਿੰਦਾ ਕਹਿੰਦਾ ਡਾਕਟਰ ਸਾਹਿਬ, ਇਹਦੇ ਬਾਰੇ ਕੋਈ ਕਿਤਾਬ ਵੀ ਹੈ?
ਹੂੰ।
ਹੁਣ ਮਾਰਚ ਵਿੱਚ ਕਿਤਾਬ ਤੇ ਹੈ ਨਹੀਂ ਸੀ, ਨਾ ਹੀ ਯੂਨੀਵਰਸਿਟੀ ਨੇ ਇਹਨੂੰ ਅਡਾਪਟ ਕੀਤਾ ਸੀ, ਕਿਤਾਬ ਕਿੱਥੋਂ ਯੂਨੀਵਰਸਿਟੀ ਛਾਪਦੀ?
ਹੂੰ।
ਮੈਨੂੰ ਕੀ ਜਵਾਬ ਦੇਣਾ ਚਾਹੀਦਾ ਸੀ? ਨਹੀਂ ਹੈਗੀ ਕਿਤਾਬ, ਜਵਾਬ ਤਾਂ ਇਹ ਦੇਣਾ ਚਾਹੀਦਾ ਸੀ।
ਤੁਸੀਂ ਨਹੀਂ ਹੈਗੀ। ਹੂੰ।
ਪਰ ਪਰਮਾਤਮਾ ਨੇ ਮੇਰੇ ਮੂੰਹੋਂ ਜਵਾਬ ਇਹ ਦਵਾਤਾ ਕਿ ਅਗਲੇ ਮੇਲੇ ਤੱਕ ਕਿਤਾਬ ਆ ਜਾਏਗੀ।
ਹੂੰ। ਅੱਛਾ ਜੀ।
ਔਰ ਅਗਲੇ ਮੇਲੇ ਤੱਕ ਜਦੋਂ ਇਹਨੂੰ ਯੂਨੀਵਰਸਿਟੀ ਨੇ ਥੀਮ ਬਣਾ ਦਿੱਤਾ, ਅਸੀਂ ਦਬਾ ਦਬ ਰਾਤ ਦਿਨ ਲਗਾ ਕੇ, ਸਾਡੀ ਯੂਨੀਵਰਸਿਟੀ ਦਾ ਜਿਹੜਾ ਜਰਨਲਿਜ਼ਮ ਡਿਪਾਰਟਮੈਂਟ ਹੈ ਉਹਨੇ ਬੜੀ ਮਿਹਨਤ ਕੀਤੀ, ਸਾਰੇ ਵਿਭਾਗ ਦੇ ਸਾਡੇ ਕਰਮਚਾਰੀਆਂ ਨੇ, ਇਹ ਕਿਤਾਬ ਬਣ ਗਈ ਜੀ। ਪਹਿਲੇ ਦਿਨ ਕਿਸਾਨ ਮੇਲੇ ਤੇ ਇਹ ਕਿਤਾਬ ਸਿਰਫ ਦਸ ਰੁਪਏ ਉਦੋਂ ਰੇਟ ਰੱਖਿਆ ਸੀ ਯੂਨੀਵਰਸਿਟੀ ਨੇ ਵੀ ਫ੍ਰੀ ਨਾ ਦੇਈਏ, ਤੜਾ ਤੜ ਕਿਤਾਬਾਂ ਲੱਗੀਆਂ।
ਹੂੰ। ਹੂੰ।
ਅੱਛਾ, ਜਦੋਂ ਲੀਡਰਾਂ ਨੇ ਤੇ ਕੋਈ ਵਿਚਾਰਧਾਰਾ ਵਾਲੇ ਲੋਕਾਂ ਨੇ, ਪਾਰਟੀਆਂ ਨੇ ਇਹਦੇ ਬਾਰੇ ਵਿਰੋਧ ਕੀਤਾ ਨਾ, ਯੂਨੀਵਰਸਿਟੀ ਦੇ ਲੁਧਿਆਣੇ ਮੇਲੇ ਤੋਂ ਨਾ ਚਾਰ ਪੰਜ ਦਿਨ ਬਾਅਦ ਬਠਿੰਡਾ ਦਾ ਮੇਲਾ ਹੁੰਦਾ।
ਹੂੰ।
ਉਹਨਾਂ ਦਿਨਾਂ 'ਚ ਇਹ ਪਿਰਤ ਹੁੰਦੀ ਸੀ ਵੀ ਯੂਨੀਵਰਸਿਟੀ ਦਾ ਮੇਲਾ ਪੰਦਰਾਂ ਸੋਲਾਂ ਨੂੰ ਹੋ ਗਿਆ, ਬਠਿੰਡਾ ਦਾ ਛੱਬੀ, ਸਤਾਈ, ਅਠਾਈ, ਇਹਨਾਂ ਦਿਨਾਂ 'ਚ ਇੱਦਾਂ ਆਮ ਹੁੰਦਾ ਸੀਗਾ। ਹੁਣ ਬਠਿੰਡੇ ਦੇ ਮੇਲੇ ਤੱਕ ਅਖਬਾਰਾਂ 'ਚ ਖਬਰਾਂ ਲੱਗਣ ਕਰਕੇ, ਵਿਰੋਧ ਹੋਣ ਕਰਕੇ ਲੋਕੀ ਬੜੇ ਸੁਚੇਤ ਸਨ। ਅੱਛਾ, ਬਠਿੰਡੇ ਦੇ ਮੇਲੇ 'ਤੇ ਅਸੀਂ ਸਵੇਰੇ ਜਾਂਦੇ ਹਾਂ, ਸ਼ਾਮੀ ਆ ਜਾਂਦੇ ਹਾਂ। ਲੁਧਿਆਣੇ ਦੋ ਦਿਨ ਦਾ ਮੇਲਾ ਲੱਗਦਾ, ਉੱਥੇ ਇੱਕੋ ਦਿਨ ਦਾ ਲੱਗਦਾ, ਅਤੇ ਉਹ ਵੀ ਕਹਿ ਲਓ ਵੀ ਵਰਚੁਅਲੀ ਦੋ ਜਾਂ ਤਿੰਨ ਘੰਟੇ ਦਾ ਮੇਲਾ ਹੁੰਦਾ ਉਹ।
ਹੂੰ।
ਦਸ ਗਿਆਰਾਂ ਵਜੇ ਸ਼ੁਰੂ ਹੁੰਦਾ, ਦੋ ਵਜੇ ਤੱਕ ਬਹੁਤੇ ਕਿਸਾਨ ਆਪਣਾ ਲੈ ਕੇ ਮੁੜ ਜਾਂਦੇ ਨੇ, ਬਾਕੀ ਸ਼ਾਮੀ ਪੰਜ ਛੇ ਵਜੇ ਤੱਕ ਚੱਲਦਾ ਰਹਿੰਦਾ। ਗੁਰਦੀਪ ਜੀ, ਬਠਿੰਡੇ ਦੇ ਕਿਸਾਨ ਮੇਲੇ ਤੇ ਦੋ ਘੰਟੇ ਦੇ ਵਿੱਚ ਕਹਿ ਲਓ ਦੋ ਹਜ਼ਾਰ ਕਿਤਾਬ ਸੇਲ ਹੋ ਗਈ ਜੀ, ਦੋ ਹਜ਼ਾਰ ਕਿਤਾਬ ਸੇਲ ਹੋ ਗਈ। ਅੱਛਾ, ਢਿੱਲੋਂ ਸਾਹਿਬ ਨੇ, ਵੀਸੀ ਸਾਹਿਬ ਨੇ ਪਤਾ ਕੀ ਕੀਤਾ? ਜਦੋਂ ਪਹਿਲੀ ਕਿਤਾਬ ਛਪੀ ਸੀ ਨਾ, ਉਹਨਾਂ ਨੇ ਹੱਥ ਨਾਲ ਨਾ ਜਿਹੜਾ ਫੋਨ ਨੰਬਰ ਅਸੀਂ ਦਿੱਤਾ ਸੀ ਉਹ ਕੱਟ ਕੇ ਮੈਨੂੰ ਕਹਿੰਦੇ, ਸਰਬਜੀਤ, ਇੱਥੇ ਤੇਰਾ ਨੰਬਰ ਹੋਣਾ ਚਾਹੀਦਾ, ਤੈਨੂੰ ਫਸਟ ਹੈਂਡ ਫੀਡਬੈਕ ਆਉਣੀ ਚਾਹੀਦੀ ਹੈ।
ਹੂੰ।
ਦੇਖੋ, ਉਹਨਾਂ ਦੀ ਦੂਰ ਅੰਦੇਸ਼ੀ ਸੀ। ਗੁਰਦੀਪ ਜੀ, ਕਿਸਾਨਾਂ ਦੇ ਫੋਨ।